ਪਿੰਡਾਂ 'ਚੋਂ ਆਉਂਦੇ ਤੇ ਜਿਹੜੇ ਉਹਨਾਂ ਦੇ ਫਰਕ ਪਿਆ ਇਸ ਗੱਲ ਦਾ?
ਹਾਂ ਜੀ, ਕੋਈ ਨਹੀਂ ਦਿਖਦਾ, ਤੁਸੀਂ ਆਪ ਦੇਖ ਲਓ ਚਾਹੇ।
ਅੱਛਾ।
ਅੱਛਾ।
ਪਿੰਡਾਂ 'ਚੋਂ ਜਿਹੜੇ ਮੁੰਡੇ ਆਉਂਦੇ ਸੀਗੇ ਨਸ਼ਾ ਕਰਨ, ਇੱਥੇ ਵੇਚਣ ਦਾ ਵੀ ਫਰਕ ਪਿਆ, ਲੈਣ ਦਾ ਵੀ ਫਰਕ ਪਿਆ।
ਕਹਿੰਦੇ ਜਿਹੜਾ ਇਹ ਕਮਰਾ ਸੀ ਇਹਦੇ ਵਿੱਚ ਬਹਿ ਕੇ ਪੀਂਦੇ ਤੇ।
ਹਾਂ ਹਾਂ, ਇੱਥੇ ਅੱਡਾ ਬਣਿਆ ਹੋਇਆ ਸੀ।
ਅੰਦਰ ਅੱਡਾ ਬਣਿਆ ਹੋਇਆ ਸੀ ਕਹਿੰਦੇ। ਠੀਕ ਹੈ, ਦੇਖਣ ਨੂੰ ਐਂ ਲੱਗਦਾ ਸੀ ਵੀ ਢਹਿਆ ਜਿਹਾ ਕਮਰਾ ਹੈ।
ਇਹ ਕਮਰਾ ਬਣਿਆ ਹੋਇਆ ਸੀ ਨਾ?
ਹੈ ਜੀ, ਬਣਿਆ ਹੋਇਆ ਸੀ ਜੀ।
ਇਹ ਹੈਗਾ ਕਿਹਦਾ ਸੀਗਾ?
ਹੈ ਜੀ।
ਆਹ ਦੇਖ, ਕਿਹਦਾ ਸੀਗਾ?
ਬਹੁਤ ਫਰਕ ਪੈ ਗਿਆ ਥੋੜਾ ਜਿਹਾ ਹੋਰ। ਇਹ ਸਭ ਦੇ ਬੱਚੇ ਮਰਦੇ ਨੇ ਚਿੱਟਾ ਪੀ ਪੀ ਕੇ। ਇਹ ਕਹਿੰਦੇ ਵੀ ਸਾਡਾ ਨਸ਼ਾ ਛੁਡਵਾ ਦਿਓ ਸਾਡੇ ਬੱਚਿਆਂ ਦਾ, ਸਾਡੇ ਬੱਚੇ ਮਰਦੇ ਨੇ ਭਾਈ।
ਠੀਕ ਹੈ। ਠੀਕ ਹੈ।
ਬੱਚੇ ਬਹੂਆਂ ਸਾਡੀ ਬੱਗੀਆ, ਸਾਡੀ ਬਹੂਆਂ ਛੱਡ ਛੱਡ ਬੱਚਿਆਂ ਨੂੰ ਬੱਗੀਆਂ, ਸਾਡੇ ਗਵਾਂਢ ਦਾ ਬੁਰਾ ਹਾਲ ਹੋ ਰਿਹਾ ਹੈਗਾ।
ਹੱਦ ਤੋਂ ਜ਼ਿਆਦਾ ਹੁਣ ਮੁੰਡੇ ਜਿਹੜੇ ਜੀ ਪੀਂਦੇ ਸੀ ਜੀ, ਉਹ ਮਰਦੇ ਫਿਰਦੇ ਨੇ ਵੀ ਨਹੀਂ, ਚਿੱਟਾ ਤੇ ਮਿਲਦੇ ਨਹੀਂ ਪਿਆ ਜਮਾਂ ਵੀ ਨਹੀਂ।
ਹਾਂ।
ਜਿਹੜੇ ਪੀਂਦੇ ਨੇ ਉਹਨਾਂ ਦੇ ਤੇ ਬੁਰੇ ਹਾਲ ਹੋ ਰਹੇ ਨੇ।
ਮਿਲਦੇ ਨਹੀਂ। ਠੀਕ ਹੈ। ਜਿਹਨੂੰ ਚ- ਜਿਹੜੇ ਪੀਂਦੇ ਨੇ ਮਿਲ ਨਹੀਂ ਰਿਹਾ ਹੁਣ।
ਨਾ ਨਾ, ਇੱਥੋਂ ਸੁਨਾਮ ਚ ਵੀ ਨਹੀਂ ਮਿਲ ਰਿਹਾ, ਬਾਹਰੋਂ ਵੀ ਨਹੀਂ ਕਿਤੋਂ ਮਿਲ ਰਿਹਾ।
ਬੁਰਾ ਹਾਲ ਹੈ ਉਹਨਾਂ ਦਾ, ਤੜਫ ਰਹੇ ਨੇ।
ਕੱਲਾ ਚਿੱਟਾ ਵੀ ਕੀ, ਹਰ ਇੱਕ ਨਸ਼ਾ ਉਹਨਾਂ ਨੇ ਫੁੱਲ ਜਮਾ ਬੰਦ ਕਰਤਾ ਜੀ।
ਹਾਂ- ਹਾਂਜੀ, ਆ ਦੇਖੋ ਅੱਖਾਂ ਚੋਂ ਪਾਣੀ, ਸ਼ਾਇਦ ਸੱਟ ਲੱਗੀ ਹੋਈ ਆ ਬਾਪੂ ਜੀ ਦੇ ਵੀ ਕੋਈ। ਤੇ ਨਸ਼ੇ ਜਿਹੜੇ ਵੇਚਦੇ ਨੇ ਬੱਚੇ ਉਹਨਾਂ ਦੇ ਵੀ ਨਹੀਂ। ਅੱਛਾ, ਕੀ ਗੱਲ ਹੋ ਗਈ ਬਾਈ ਬਾਂਹ ਨੂੰ?
ਇਹ ਵੀਰੇ ਜਦੋਂ ਸਮਾਨ ਪੀਂਦਾ ਹੁੰਦਾ ਸੀ, ਜਦੋਂ ਤੋੜ ਲੱਗਦੀ ਸੀ ਘਰੋਂ।
ਅੱਛਾ, ਸਮਾਨ ਚਿੱਟਾ।
ਹਾਂ ਹਾਂ, ਚਿੱਟਾ ਪੀਂਦਾ ਸੀ। ਜਦੋਂ ਘਰ ਦੇ ਨਹੀਂ ਪੈਸੇ ਦਿੰਦੀ, ਬਲੇਡ ਮਾਰਦਾ ਸੀ।
ਆ ਆ ਦੇਖੋ ਬਾਈ।
ਆ ਆ ਬੰਦ ਖਾ। ਆ ਦੇਖੋ ਬਾਈ ਜੀ।
ਬਾਈ ਜੀ ਚਿੱਟੇ ਨਾ ਕਹਿੰਦਾ ਵੀ ਜਦੋਂ ਮਿਲਦਾ ਨਹੀਂ ਸੀ, ਤੋੜ ਲੱਗਦਾ ਸੀ, ਮੈਂ ਬਲੇਡ ਨਾਲ ਬਾਂਹ ਵੱਢ ਲੈਂਦਾ ਸੀ ਆਪਦੀ। ਆ ਦੇਖੋ ਬਾਹਾਂ ਵੱਢੀਆਂ ਹੋਈਆਂ।
ਕਿੰਨੀ ਉਮਰ ਹੈ?
ਮੇਰੀ ਉਮਰ ਇੱਕੀ ਸਾਲ। ਸੁਨਾਮ ਦਾ ਬੜਾ ਬੁਰਾ ਹਾਲ ਹੈ ਜੀ।
ਸਤਿ ਸ੍ਰੀ ਅਕਾਲ ਦੋਸਤੋ, ਸੁਨਾਮ ਊਧਮ ਸਿੰਘ ਵਾਲਾ ਖੜੇ ਸੀ ਜਿੱਥੇ ਇੱਕ ਆਹ ਕਮਰਾ ਜਿਹੜਾ ਕਹਿੰਦੀ ਇੱਕ ਢਾਹਿਆ ਗਿਆ ਸੀ ਜਿਹਦੇ ਵਿੱਚ ਚਿੱਟਾ ਪੀਤਾ ਜਾਂਦਾ ਸੀ। ਕਮੈਂਟਾਂ ਦੇ ਵਿੱਚ ਅਸੀਂ ਕਹਿੰਦੇ ਕਿ ਛੱਪਰ ਜਿਹਾ ਢਾਤਾ ਜੀ, ਐਸਐਸਪੀ ਸਾਹਿਬ ਆਪ ਆਏ ਛੱਪਰ ਢਾਉਣ, ਪ੍ਰਸ਼ਾਸਨ ਆਇਆ, ਪਰ ਸਾਨੂੰ ਅੱਜ ਪਤਾ ਲੱਗਿਆ ਹੈ ਅਸਲੀਅਤ ਦਾ। ਇੱਥੇ ਇਹਦੇ ਅੰਦਰ ਵੇਚਿਆ ਜਾਂਦਾ ਸੀ ਗੁਪਤ ਤੌਰ ਤੇ, ਇੱਕ ਛੱਪਰ ਜਿਹਾ ਬਣਾ ਰੱਖਿਆ ਸੀ ਜਿਹਦੀ ਕੋਈ ਸ਼ੱਕ ਨਹੀਂ ਕਰਦਾ ਸੀ। ਅੰਦਰ ਇਹਦੇ ਟੀਕੇ ਲੱਗਦੇ ਸੀ, ਅੰਦਰ ਇਹ ਸਾਰਾ ਕੁਝ ਹੁੰਦਾ ਸੀ। ਤੁਹਾਨੂੰ ਦਿਖਾਉਂਦੇ ਆ ਵੀ ਪੂਰੀ ਗੱਲਬਾਤ ਵੀ ਕਿਹੜੇ ਹਾਲਾਤ ਤੇ ਸੁਨਾਮ ਦੇ। ਕਹਿੰਦੇ ਜੀ ਸੱਤਰ ਪਰਸੈਂਟ ਦਾ ਫਰਕ ਪੈ ਗਿਆ ਲੱਗਿਆ, ਕਹਿੰਦੇ ਵੀ ਨੌਜਵਾਨ ਤੜਫਦੇ ਫਿਰਦੇ ਨੇ, ਉਹਨਾਂ ਨੂੰ ਨਸ਼ਾ ਮਿਲ ਨਹੀਂ ਰਿਹਾ, ਵੀ ਇੱਥੇ ਤੱਕ ਕੋਈ ਇੰਨਾ ਫਰਕ ਪੈ ਗਿਆ। ਦੁਕਾਨਦਾਰਾਂ ਨਾਲ ਵੀ ਗੱਲ ਕਰਬਾਤ ਕਰੀਏ, ਪੂਰੀ ਵੀਡੀਓ ਦੇਖਿਓ ਐਂਡ ਤੱਕ।
ਬਈ ਫਰਕ ਪਿਆ ਉਸ ਗੱਲ ਦਾ ਜਿੱਦਾਂ ਪ੍ਰਸ਼ਾਸਨ ਨੇ ਕੰਮ ਕਰਿਆ?
ਹਾਂਜੀ।
ਅੱਛਾ।
ਅੱਛਾ।
ਬਹੁਤ ਵੇਚ ਰਹੇ ਨੇ ਜੀ।
ਜੀ ਜੋ ਹੋਰ ਕਹਿੰਦੇ ਨੇ ਵਿੱਚ ਕਮੈਂਟਾਂ 'ਚ ਵੀ ਗਰੀਬ ਦਾ ਛੱਪਰ ਢਾਤਾ, ਇਹ ਕਿਹਦਾ ਤੀ? ਇਹ ਗਰੀਬ ਦਾ ਤਾਂ ਨਹੀਂ ਤੀ?
ਜਾਂ ਇਹ ਕੋਠੀ ਜਾ ਕੇ ਦੇਖ ਲੈ, ਕਰੋੜ ਕਰੋੜ ਰੁਪਏ ਦੀ ਕੋਠੀ ਆ।
ਹੈਂ?
ਇਹ ਕੋਠੀ ਕਰੋੜ ਰੁਪਏ ਦੀ ਕੋਠੀ ਹੈ ਜੀ।
ਨੌਜਵਾਨ ਮੁੰਡੇ ਸੀਗੇ, ਬਹੁਤ ਨੌਜਵਾਨ ਮੁੰਡੇ ਸੀਗੇ, ਬਹੁਤ ਚੰਗੇ ਸੀਗੇ।
ਅੱਛਾ।
ਸੁਨੱਖੇ ਸੀਗੇ।
ਨਾ ਇੱਕ ਇੰਦਰਾ ਬਸਤੀ 'ਚ ਜਿੰਨੇ ਵੇਚਦੇ ਨੇ ਨਸ਼ਾ, ਉਹਨਾਂ ਦੇ ਜਵਾਕ ਵੀ ਚਿੱਟੇ ਤੇ ਲੱਗੇ ਹੋਣੇ।
ਮਰ ਗਏ, ਬਹੁਤ ਮਰ ਗਏ।
ਹੈ ਜੀ।
ਉਹਨਾਂ ਦੇ ਆਪਦੇ ਖੁਦ ਵੀ ਮਰੇ ਨੇ ਉਹਨਾਂ ਦੇ।
ਅੱਛਾ, ਉਹਨਾਂ ਦੇ ਖੁਦ ਵੀ ਮਰ ਗਏ। ਜਦੋਂ ਦਾ ਢਾਹ ਹੈ ਪ੍ਰਸ਼ਾਸਨ ਨੇ, ਸੁਨਾਮ ਨੇ, ਕੋਈ ਫਰਕ ਪਿਆ ਉਰੇ?
ਬਹੁਤ ਜ਼ਿਆਦਾ ਫਰਕ ਹੈ ਜੀ, ਬਹੁਤ।
ਅੱਛਾ।
ਕੀ ਬਾਤ ਹੈ।
ਪਿਆ ਜੀ ਫਰਕ?
ਹਾਂ ਜੀ ਹਾਂ।
ਤੇ ਨਸ਼ੇ ਵਾਲੇ ਘਟ ਗਏ ਹੁਣ?
ਹਾਂ ਜੀ ਹਾਂ।
ਪਿੰਡਾਂ 'ਚੋਂ ਆਉਂਦੇ ਤੇ ਜਿਹੜੇ ਉਹਨਾਂ ਦੇ ਫਰਕ ਪਿਆ ਇਸ ਗੱਲ ਦਾ?
ਹਾਂ ਜੀ, ਕੋਈ ਨਹੀਂ ਦਿਖਦਾ, ਤੁਸੀਂ ਆਪ ਦੇਖ ਲਓ ਚਾਹੇ।
ਅੱਛਾ।
ਜਿਹੜਾ ਚਿੱਟੇ ਵਾਲੇ ਦੀ ਗੱਲ ਕਰਦੇ
ਨਾ, ਉਹ ਉਹ ਕੋਈ ਨਹੀਂ।
ਵਧੀਆ ਵਧੀਆ।
ਅੱਛਾ, ਢਾਹੁਣ ਤੋਂ ਬਾਅਦ ਵੀ ਵਿਕ ਰਿਹਾ ਹੈ?
ਹਾਂ, ਵਿਕ ਰਿਹਾ। ਜੇ ਤੁਸੀਂ ਕੋਠੀਆਂ ਦੀ ਫੋਟੋ ਲੈ ਲੈਣਾ ਜੀ, ਆਹ ਚਾਰ ਨੰਬਰ ਗਲੀ ਆ, ਇਹਦੇ ਵਿੱਚ ਨੇ ਛੇ ਮਕਾਨ, ਦੋ ਅਗਲਾ ਤਿੰਨ ਨੰਬਰ ਗਲੀ ਦੇ ਨੇ ਦੋ ਮਕਾਨ ਕੋਠੀਆਂ।
ਅੱਛਾ, ਸਰੇਆਮ ਵਿਕਦਾ ਸੀ ਉਹ ਹਟ ਗਿਆ।
ਸ਼ਾਸਨ ਬਹੁਤ ਫਰਕ ਪਿਆ ਉਸ ਗੱਲ ਦਾ।
ਅੱਛਾ, ਠੀਕ ਹੈ।
ਹਾਂ। ਇੱਥੇ ਦੇਖੋ ਭੀੜ ਹੀ ਰਹਿੰਦੀ ਸੀ।
ਹਾਂ।
ਆਪਾਂ ਬਣਾਉਂਦੇ ਬਣਾਉਂਦੇ ਸੀਆਈਡੀ ਵੀ ਆ ਗਈ ਸੀ, ਦੇਖਿਆ ਵੀ?
ਹਾਂ, ਸੀਆਈਡੀ ਵੀ ਆ ਗਈ ਸੀ, ਹਾਂ।
ਵੀ ਕਿਤੇ ਕੋਈ ਹੋਰ ਤਾਂ ਨਹੀਂ ਕੁਝ ਬਣਾ ਰਹੇ।
ਠੀਕ ਹੈ।
ਪਰ ਅਸੀਂ ਤਾਂ ਦੱਸਿਆ ਵੀ ਆ ਲੋਕ ਦੱਸ ਰਹੇ ਨੇ ਵੀ ਉਸ ਚੀਜ਼ ਦਾ ਬਹੁਤ ਜ਼ਿਆਦਾ ਫਰਕ ਪਿਆ।
ਫਰਕ ਪੈ ਗਿਆ।
ਫਰਕ ਪੈ ਗਿਆ। ਪਿੰਡਾਂ 'ਚੋਂ ਜਿਹੜੇ ਮੁੰਡੇ ਆਉਂਦੇ ਸੀਗੇ ਨਸ਼ਾ ਕਰਨਾ, ਤੇ ਇੱਥੇ ਵੇਚਣ ਦਾ ਵੀ ਫਰਕ ਪਿਆ, ਲੈਣ ਦਾ ਵੀ ਫਰਕ ਪਿਆ।
ਕਹਿੰਦੇ ਜਿਹੜਾ ਇਹ ਕਮਰਾ ਸੀ ਇਹਦੇ ਵਿੱਚ ਬਹਿ ਕੇ ਪੀਂਦੇ ਤੇ।
ਹਾਂ ਹਾਂ, ਇੱਥੇ ਅੱਡਾ ਬਣਿਆ ਹੋਇਆ ਸੀ।
ਅੰਦਰ ਅੱਡਾ ਬਣਿਆ ਹੋਇਆ ਸੀ ਕਹਿੰਦੇ। ਠੀਕ ਹੈ, ਦੇਖਣ ਨੂੰ ਐਂ ਲੱਗਦਾ ਸੀ ਵੀ ਢਹਿਆ ਜਿਹਾ ਕਮਰਾ ਹੈ।
ਕਮਰਾ
ਸਾਇੰਸੀ ਆ ਬੁੱਧਾ।
ਕਿਹਦਾ ਸੀਗਾ?
ਬੁੱਧਾ ਸਾਇੰਸੀ ਉਧਰ ਵੀ ਕੋਠੀ ਹੈ। ਬੁੱਧਾ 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 ਉਹ ਤੋਂ ਗਲੀ ਜਾ ਕੇ, ਹਾਂ, ਕੋਠੀ ਇਹਦੀ ਬਹੁਤ ਵੱਡੀ।
ਅੱਛਾ ਅੱਛਾ।
ਅੱਛਾ।
ਹਾਂ, ਬਹੁਤ ਵੱਡੇ ਕੋਠੀਆਂ ਨੇ ਇਹਨਾਂ ਦੀਆਂ।
ਬਹੁਤ ਵਧੀਆ ਫਰਕ ਪੈ ਗਿਆ ਜੀ।
ਹੈ।
ਬੜਾ ਵਧੀਆ ਫਰਕ ਪੈ ਗਿਆ। ਪਿੱਛੇ ਐਕਸੀਡੈਂਟ ਵੀ ਹੁੰਦੇ ਸੀ।
ਅੱਜ ਕੋਈ ਗਰੀਬ ਨਹੀਂ ਹੈਗਾ ਹੁਣ।
ਠੀਕ ਹੈ।
ਇਹ ਜਿਹੜੇ ਦਾ ਹੈਗਾ ਸੀ, ਇਹ ਤਾਂ ਤੁਸੀਂ ਐ ਲਾ ਲਓ ਵੀ ਕਰੋੜੋਂ ਬੰਦਾ।
ਹਾਂ,
ਮੇਰੇ ਹੱਥਾਂ 'ਚ ਖਿਲਾਏ ਹੋਏ ਸੀ ਬੰਦੇ ਵਿਚਾਰੇ ਨਸ਼ਾ ਕਰਨ, ਟੀਕੇ ਟੀਕੇ ਲਾ ਲਾ ਕੇ ਨਸ਼ਾ ਵੇਚਦੇ ਨੇ, ਭੈਣ ਦੇ ਇੰਨੇ ਮਰ ਗਏ ਵਿਚਾਰੇ, ਮੇਰੇ ਹੱਥਾਂ 'ਚ ਖਿਲਾਏ ਹੋਏ ਸੀਗੇ।
ਹਾਂ। ਅੱਛਾ।
ਬਹੁਤ ਜਵਾਕ ਵਿਚਾਰੇ ਹੋਰ ਹਾਂ, ਹੋਰ ਟੀਕੇ ਲਾ ਲਾ।
ਮਰ ਗਏ ਜਿਹੜੇ ਚਿੱਟੇ ਨਾਲ। ਅੱਛਾ।
ਉਹਦੇ ਪੋਤਾ ਇੱਕ ਅੱਧਾ ਰਹਿੰਦਾ ਉਹ ਦੋ ਤਿੰਨ ਮਰ ਗਏ ਔਰ ਉਹਨਾਂ ਦੇ ਵੀ ਅੱਧੇ ਜਵਾਕ ਮਰ ਗਏ
ਨਸ਼ੇ 'ਚ ਹੀ। ਦੇਖ ਸਕਦੇ ਹੋ। ਹਾਂਜੀ।
ਹੁਣ ਤੇ ਬੜਾ ਸੁਧਾਰ ਹੋ ਗਿਆ ਜੀ।
ਫਰਕ ਤਾਂ ਪੈ ਗਿਆ ਚਲੋ।
ਮੈਂ ਕਹਿੰਦਾ ਹੱਦ ਤੋਂ ਜ਼ਿਆਦਾ ਹੁਣ ਮੁੰਡੇ ਜਿਹੜੇ ਜੀ ਪੀਂਦੇ ਸੀ ਜੀ, ਉਹ ਮਰਦੇ ਫਿਰਦੇ ਨੇ ਵੀ ਜਿਹੜਾ ਉਹਨਾਂ ਨੇ ਮਤਲਬ ਆ ਹੁਣ ਸਟੈਪ ਚੱਕਿਆ ਸੀ, ਹੁਣ ਤਾਂ ਜੀ ਜਮਾ ਘਟਾ ਜਮਾ ਘਟਾ ਵੀ ਕੀ ਜਮਾ ਬੰਦ ਹੀ ਕਰਤਾ, ਮਿਲਦੇ ਨਹੀਂ ਚਿੱਟਾ ਤੇ ਮਿਲਦੇ ਨਹੀਂ ਪਿਆ।
ਹਾਂ।
ਲੇਟ ਕੀਤਾ ਪਰ ਚੰਗਾ ਕੰਮ ਕੀਤਾ।
ਚਾਹੇ ਲੇਟ ਕਰਿਆ ਬਾਈ ਕਹਿੰਦਾ ਚੰਗਾ ਕੀਤਾ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਤੁਹਾਨੂੰ ਇਹ ਦਿਖਾਉਂਦੇ ਆ, ਇਹ ਦਿਖਾਉਣ ਦਾ ਮਤਲਬ ਸਾਡਾ ਇਹ ਹੈ, ਜਿਹੜੀਆਂ ਇੱਟਾਂ ਪਈਆਂ ਨੇ, ਕਮਰਾ ਜਿਹੜਾ ਢਾਹਿਆ ਸੀਗਾ, ਇਹਦੇ ਵਿੱਚ ਹੀ ਅੱਡਾ ਬਣਿਆ ਹੋਇਆ ਸੀ, ਅੰਦਰ ਦੀ ਬਹਿ ਕੇ ਅੰਦਰ ਬਹਿ ਕੇ ਪੀਂਦੇ ਸੀ। ਇੱਥੇ ਚਿੱਟਾ ਮਿਲਦਾ ਵੀ ਸੀ ਤੇ ਪੀਂਦੇ ਵੀ ਸੀ। ਇੰਨਾ ਕਿ ਇਹ ਅੱਡਾ ਬਣਾਇਆ ਹੋਇਆ ਸੀ ਇੱਕ ਸਾਈਡ ਤੇ। ਆਪਾਂ ਨੂੰ ਦੇਖਣ ਨੂੰ ਇਹ ਛੱਪਰ ਜਿਹਾ ਲੱਗਦਾ ਸੀ ਵੀ ਛੱਪਰ ਜਿਹਾ ਇੱਕ, ਪਰ ਇਹਦੇ ਅੰਦਰ ਪਤਾ ਲੱਗਿਆ ਹੁਣ ਵੀ ਇੱਕ ਅੰਦਰ ਅੱਡਾ ਬਣਿਆ ਹੋਇਆ ਸੀ ਜਿੱਥੇ ਵਿਕਦਾ ਵੀ ਤੇ ਪੀਂਦਾ ਵੀ ਸੀ ਤੇ ਐਕਸੀਡੈਂਟ ਵੀ ਹੁੰਦੇ ਤੇ ਕਿਉਂਕਿ ਪਰਲਾ ਖੂੰਜਾ ਜਿਹੜਾ ਬੰਦ ਹੋ ਗਿਆ ਸੀਗਾ।
ਕਿ ਕਿੰਨਾ ਕਿੱਥੇ ਭੀੜ ਰਹਿੰਦੀ ਸੀ।
ਕਿੰਨਾ ਕੁ ਫਰਕ ਪਿਆ ਜੀ?
ਬਹੁਤ ਜ਼ਿਆਦਾ ਫਰਕ ਪੈ ਗਿਆ ਜੀ, ਬਹੁਤ ਜ਼ਿਆਦਾ।
ਤੇ ਪਹਿਲਾਂ ਕੀ ਬੁਰਾ ਹਾਲ ਰਹਿੰਦਾ ਸੀ ਇੱਥੇ?
ਬਹੁਤ ਵਧੀਆ ਕਰ ਰਹੀ ਹੈ ਜੀ।
ਅੱਛਾ।
ਲੋਕਾਂ ਨਿੱਕੇ ਨਿੱਕੇ ਜਵਾਕ ਮਾਰ ਰਹੇ ਨੇ, ਦੇਖੋ ਜੀ ਉਰੇ ਬਹੁਤ ਬੁਰਾ ਹਾਲ ਹੋ ਰਿਹਾ ਸੀ।
ਜਿੱਥੇ ਅਸੀਂ ਪਿੰਡਾਂ ਵਾਲੇ ਤੜਫ ਰਹੇ ਨੇ, ਸਾਨੂੰ ਮਾਈਆਂ ਮਿਲੀਆਂ ਨੇ ਸ਼ਹਿਰ ਇੰਦਰਾ ਬਸਤੀ ਜੋ ਕਹਿੰਦੇ ਵੀ ਸਾਡੇ ਵੀ ਬੱਚੇ ਨੂੰਹਾਂ ਵੀ ਛੱਡ ਕੇ ਬਾਗੀਆਂ ਕਹਿੰਦੇ।
ਬਿਲਕੁਲ, ਬਾਕੀ ਸੱਚਾਈ ਹੈ ਜੀ।
ਠੀਕ ਹੈ।
ਬਹੁਤ ਸਰਕਾਰ ਨੇ ਬਹੁਤ ਸਕੰਜਾ ਬਹੁਤ ਵਧੀਆ ਕੱਸਿਆ ਜੀ।
ਮਾੜਾ ਜਿਹਾ ਮਾੜਾ ਜਿਹਾ ਹੋਰ ਕੱਸ ਦੇਣਾ, ਬਹੁਤ ਵਧੀਆ ਗੱਲ ਹੈ।
ਹਾਂਜੀ, ਮਾੜਾ ਜਿਹਾ ਹੋਰ ਕੱਸ ਦੇ।
ਬਹੁਤ ਚੰਗੀ ਗੱਲ।
ਆਹ ਦੇਖੋ ਅੱਖਾਂ ਚੋਂ ਪਾਣੀ, ਸ਼ਾਇਦ ਸੱਟ ਲੱਗੀ ਹੋਈ ਆ ਬਾਪੂ ਜੀ ਦੇ ਵੀ ਕੋਈ। ਹਾਂਜੀ, ਇਹਨਾਂ ਦੀ ਵੀ ਕੋਈ। ਅੱਛਾ, ਇਹਨਾਂ ਦਾ ਵੀ ਨੁਕਸਾਨ ਹੋਇਆ ਹੋਇਆ ਪਹਿਲਾਂ ਲੱਗਦਾ ਹੈਗਾ ਵੀ ਦੇਖੋ ਅੱਖਾਂ ਚੋਂ ਪਾਣੀ ਆ ਗਿਆ ਬਾਪੂ ਜੀ ਦੇ ਜਦੋਂ ਚਿੱਟੇ ਦਾ ਨਾਮ ਲਿਆ। ਹਾਂਜੀ,
ਤੁਸੀਂ ਇੱਥੇ ਰਹਿੰਦੇ ਸੀ ਇਹ ਦੁਕਾਨ?
ਹੁਣ ਫਰਕ ਪਿਆ ਕੋਈ ਦੋ ਚਾਰ ਦਿਨਾਂ ਦਾ?
ਸੱਤਰ ਪਰਸੈਂਟ ਫਰਕ ਪਿਆ, ਤੀਹ ਪਰਸੈਂਟ ਨਹੀਂ ਵਿਕਦਾ।
ਤੀਹ ਪਰਸੈਂਟ ਵਿਕਦਾ ਹਜੇ ਵੀ, ਵਿਕਦਾ ਹਜੇ, ਦੇਖ ਸਕਦੇ ਹੋ।